Press okay?
Press okay.
Okay.
ਹਾਂਜੀ।
Done?
Okay, done. ਇਸ ਤਰ੍ਹਾਂ।
ਅਭੀ ਭਾਈ, ਜੋ ਮਾਹੌਲ ਦਿਖ ਰਿਹਾ ਹੈ, ਜਿੱਦਾਂ ਇੱਕ ਦੁਕਾਨਦਾਰ ਤੋਂ ਦੁਕਾਨ ਵਾਸਤੇ ਗੋਲੀਆਂ ਚਲਾਈਆਂ ਗਈਆਂ, ਲਗਾਤਾਰ ਤਾਬੜਤੋੜ ਗੋਲੀਆਂ ਚੱਲੀਆਂ ਔਰ ਉਹ ਮੌਕੇ ਤੋਂ ਫਰਾਰ ਵੀ ਹੋ ਗਏ ਬੰਦੇ। ਕੀ ਮੰਨਦੇ ਹੋ, ਕਿੱਦਾਂ ਦੀ ਕਾਨੂੰਨ ਵਿਵਸਥਾ ਹੈ?
ਦੇਖੋ ਜੀ, ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਹਮੇਸ਼ਾ ਹਲਕੇ ਦੀ ਸੁੱਖ ਮੰਗੀ ਆ। ਅੱਜ MIC showroom ਜਿਹੜਾ ਵਾ, ਇਹ ਉਹ ਏਰੀਏ ਦੇ ਵਿੱਚ ਸਥਿਤ ਵਾ ਸ਼ੋਰੂਮ, ਜਿਹੜਾ ਬੱਸ ਸਟੈਂਡ ਤੋਂ DC ਚੌਂਕ ਵੱਲ ਨੂੰ ਜਾਂਦਾ, ਸਾਹਮਣੇ ਸੈਸ਼ਨ ਜੱਜ ਸਾਹਿਬ ਦੀ ਕੋਠੀ ਆ। ਬਿਲਕੁਲ ਇਹ ਏਰੀਆ ਉਹ ਜਿਹੜਾ ਭੀੜ ਭਾੜ ਇਲਾਕਿਆ ਏਰੀਆ ਵਾ। ਜੇ ਇੱਥੇ ਵੀ ਕੋਈ ਬੰਦਾ ਸੇਫ ਨਹੀਂ ਆ, ਉਹ ਬੰਦਾ ਜਿਹੜਾ ਟੈਕਸ ਪੇ ਕਰ ਰਿਹਾ ਸਰਕਾਰ ਨੂੰ ਹਰ ਇੱਕ ਤਰੀਕੇ ਦੇ, ਇੱਕ ਨੰਬਰ 'ਚ ਆਪਣੀ ਮਿਹਨਤ ਕਰਕੇ ਕਮਾਈ ਕਰ ਰਿਹਾ ਵਾ, ਜੇ ਉਹ ਬੰਦਾ ਵੀ ਸੇਫ ਨਹੀਂ ਆ ਤੇ ਕਾਨੂੰਨ ਵਿਵਸਥਾ ਦੇ ਉੱਤੇ ਵੀ ਕੋਈ ਨਾ ਕੋਈ ਸ਼ੱਕ ਜਿਹੜਾ ਆਉਂਦਾ ਵਾ। ਪਰ ਮੈਂ ਨਾਲ ਦੀ ਨਾਲ ਇਹ ਕਹਿ ਰਿਹਾ, ਹਰੇਕ ਚੀਜ਼ ਦੇ ਉੱਤੇ ਆਪਾਂ ਕਿਸੇ ਨੂੰ ਡੀਫੇਮ ਨਹੀਂ ਕਰਨਾ ਹੁੰਦਾ। ਮੈਂ ਹਮੇਸ਼ਾ ਕਹਿੰਦਾ ਵਾਂ, ਹਰੇਕ ਅਦਾਰੇ 'ਚ ਚੰਗੇ ਪ੍ਰਸ਼ਾਸਨਿਕ ਅਧਿਕਾਰੀ ਵੀ ਹੁੰਦੇ ਆ, ਪੁਲਿਸ ਵਿੱਚ ਵੀ ਬਹੁਤ ਸਾਰੇ ਇਹੋ ਜਿਹੇ ਲੋਕ ਆ ਜੋ ਚੰਗਾ ਕੰਮ ਕਰਦੇ ਆ, ਪਰ ਇਸ ਟਾਈਮ ਉਹ ਸਵਾਲੀਆ ਨਿਸ਼ਾਨ ਖੜੇ ਹੁੰਦੇ ਦਿਖ ਰਹੇ ਆ, ਕਿਉਂਕਿ ਜੇ MIC showroom ਜੋ ਇੰਨਾ ਵੱਡਾ ਲੋਕਾਂ ਦੇ ਵਿੱਚ ਪਪੂਲਰ ਆ, ਲੋਕਾਂ ਦੇ ਵਿੱਚ ਜਾਣਿਆ ਜਾਂਦਾ ਵਾ, ਜੇ ਉਸ ਸ਼ੋਰੂਮ ਦੇ ਉੱਤੇ ਇਹੋ ਜਿਹੀਆਂ ਸਵੇਰੇ ਤਾਬੜਤੋੜ ਫਾਇਰਿੰਗ ਹੋ ਗਈਆਂ, ਉਹ ਬੰਦੇ ਫਾਇਰਿੰਗ ਕਰਕੇ ਉਸ ਤੋਂ ਬਾਅਦ ਇਸ ਭੀੜ ਭਾੜ ਇਲਾਕੇ ਚੋਂ ਨਿਕਲ ਵੀ ਗਏ, ਉਹਨਾਂ ਦਾ ਹਾਲੇ ਤੱਕ ਕੋਈ ਸੁਰਾਗ ਨਹੀਂ ਆ। ਇਸ ਕਰਕੇ ਲੋਕਾਂ ਦੇ ਵਿੱਚ, ਖਾਸ ਤੌਰ ਤੇ ਕਪੂਰਥਲੇ ਦੇ ਵਿੱਚ ਬਹੁਤ ਡਰ ਦਾ ਮਾਹੌਲ ਆ, ਲੋਕ ਡਰੇ ਪਏ ਆ। ਲੋਕ ਇਹ ਤੱਕ ਵੀ ਮੇਰੇ ਲੱਗਦਾ ਸੋਚਣ ਦੇ ਮਜਬੂਰ ਹੋ ਜਾਣਗੇ ਕਿ ਅੱਜ ਪੰਜਾਬ 'ਚ ਕਪੂਰਥਲੇ 'ਚ ਰਹਿਣਾ ਸੇਫ ਆ, ਕਿਉਂਕਿ ਕੋਈ ਵੀ ਬੰਦਾ ਅੱਜ ਖੁੱਲ੍ਹ ਕੇ ਗੱਲ ਨਹੀਂ ਕਰਨਾ ਚਾਹੁੰਦਾ। ਸੋ ਮੈਂ ਇਹ ਚਾਹੁੰਦਾ ਵਾਂ ਕਿ ਸੇਫਟੀ ਸਿਰਫ ਫਸਟ ਪ੍ਰੈਫਰੈਂਸ ਪੰਜਾਬ 'ਚ ਕਪੂਰਥਲੇ 'ਚ ਹੋਣੀ ਚਾਹੀਦੀ ਆ। ਜਿਹੜੇ ਲੋਕ ਪੰਜਾਬ 'ਚ ਕਪੂਰਥਲੇ 'ਚ ਆਰਥਿਕ ਵਿਵਸਥਾ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਆ, ਉਹਨਾਂ ਦੀ ਸੇਫਟੀ ਜ਼ਰੂਰ ਹੋਣੀ ਚਾਹੀਦੀ ਆ, ਨਹੀਂ ਤਾਂ ਪੰਜਾਬ 'ਚ ਲੋਕ ਰਹਿਣਗੇ ਨਹੀਂ, ਇੱਥੋਂ ਸਭ ਕੁਝ ਵੇਚ ਕੇ ਬਾਹਰ ਚੱਲ ਜਾਣਗੇ, ਕਿਉਂਕਿ ਇਹ ਫਿਲਮੀ ਸੀਨ ਆਪਾਂ ਫਿਲਮਾਂ 'ਚ ਦੇਖਦੇ ਨਹੀਂ, ਅੱਜ ਉਹ ਜਿਹੜੇ ਆ ਇੰਪਲੀਮੈਂਟ ਪ੍ਰੈਕਟੀਕਲੀ ਇੱਥੇ ਦੇਖਦੇ ਪਏ ਆ।
ਫਿਰੌਤੀ ਵੀ ਮੰਗੀ ਗਈ ਹੈਗੀ ਆ, ਤੁਸੀਂ ਕੀ ਮੰਨਦੇ ਹੋ ਇਦਾਂ ਗੋਲੀਆਂ ਮਾਰ ਕੇ ਫਿਰੌਤੀ ਮੰਗਣਾ ਔਰ ਇਦਾਂ ਦੀਆਂ ਘਟਨਾ ਪੰਜਾਬ 'ਚ ਪਹਿਲਾਂ ਵੀ ਹੋ ਚੁੱਕੀਆਂ ਹਨ?
ਦੇਖੋ ਜੀ, ਮੈਨੂੰ ਤੁਹਾਡੇ ਮੀਡੀਆ ਦਾ ਇਹ ਤੋਂ ਪਤਾ ਲੱਗ ਰਿਹਾ ਕੋਈ ਫਿਰੌਤੀ ਮੰਗੀ ਆ, ਪਰ ਬੜੀ ਦੁੱਖ ਦੀ ਗੱਲ ਵਾ ਜੇ ਕੋਈ ਫਿਰੌਤੀ ਮੰਗੀ ਗਈ, ਅਮਾਉਂਟ ਦਾ ਸਾਨੂੰ ਅਜੇ ਤੱਕ ਪਤਾ ਨਹੀਂ ਆ, ਕਿਉਂਕਿ ਇਹ ਮੀਡੀਆ ਜਿਹੜਾ ਚੌਥਾ ਥੰਮ੍ਹ ਆ, ਮੀਡੀਆ ਅੱਜ ਆ ਕੇ ਇੱਥੇ ਦੇਖੋ ਆਪਣਾ ਕੰਮ ਜਿਹੜਾ ਨਿਭਾ ਰਿਹਾ ਗਰਾਊਂਡ ਲੈਵਲ ਤੇ। ਅੱਜ ਦੇ ਸਮੇਂ 'ਚ ਕੋਈ ਵੀ ਬੰਦਾ ਸੇਫ ਨਹੀਂ ਮਹਿਸੂਸ ਕਰੇਗਾ। ਮੰਨ ਲਓ ਵਿਚਾਰੇ ਇੰਨਾ ਕਰੋੜਾਂ ਰੁਪਏ ਦਾ ਕਾਰੋਬਾਰ ਕਰਦੇ ਆ, ਰੱਬ ਨਾ ਕਰੇ ਜੇ ਥੋੜਾ ਲੇਟ ਇਨਸੀਡੈਂਟ ਹੁੰਦਾ, ਇੱਥੇ ਜੇ ਗਾਹਕ ਆਏ ਹੁੰਦੇ, ਪਰਮਾਤਮਾ ਨਾ ਕਰੇ ਜਿੱਦਾਂ ਸ਼ੀਸ਼ਿਆਂ ਦੇ ਆਲੇ ਦੁਆਲੇ ਗੋਲੀਆਂ ਗਈਆਂ ਵਾ, ਜੇ ਕਿਸੇ ਤੇ ਲੱਗ ਜਾਂਦੀ ਤਾਂ ਉਹਦਾ ਜ਼ਿੰਮੇਵਾਰ ਕੌਣ ਹੁੰਦਾ? ਸੋ ਇਹ ਜਿਹੜੀ ਸੇਫਟੀ ਫਸਟ ਪ੍ਰੈਫਰੈਂਸ ਹੋਣੀ ਚਾਹੀਦੀ ਆ ਹਰੇਕ ਨਾਗਰਿਕ ਦੀ, ਭਾਵੇਂ ਉਹ ਅਮੀਰ ਆ, ਗਰੀਬ ਆ। ਜੇ ਸੇਫਟੀ ਨਹੀਂ ਹੋਊਗੀ ਤੇ ਪੰਜਾਬ ਦਾ ਤੇ ਕਪੂਰਥਲੇ ਦਾ ਮਾਹੌਲ ਜਿਹੜਾ ਬਦ ਤੋਂ ਬਦਤਰ ਹੋ ਜਾਏਗਾ।
ਜੇ ਗੱਲ ਕਰੀਏ ਸ਼ਹਿਰ ਦੇ ਵਿੱਚ ਇਹ ਚੌਥੀ ਤੇ ਪੰਜਵੀਂ ਫਿਰੌਤੀ ਹੈ ਸ਼ਹਿਰ ਦੇ ਵਿੱਚ ਜਿਹੜੀ ਕਿ ਇੱਦਾਂ ਦੀ ਘਟਨਾ, ਤਾਂ ਪੁਲਿਸ ਵੱਲੋਂ ਸੁਰੱਖਿਆ ਨੂੰ ਲੈ ਕੇ ਕਿੱਦਾਂ ਦੇ ਪ੍ਰਬੰਧਾਂ ਨੂੰ ਦੇਖਦੇ ਹੋ?
ਦੇਖੋ ਜੀ, ਪੁਲਿਸ ਦੀ ਆਪਾਂ ਗੱਲ ਕਰੀਏ, ਮੈਂ ਬੀਤੇ ਦਿਨੀ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ। ਇਹ ਤੇ ਸਰਕਾਰਾਂ ਨੇ ਭਰਤੀ ਵੀ ਕਰਨੀ ਹੁੰਦੀ ਆ। ਸਰਕਾਰਾਂ ਵੱਲੋਂ ਪੁਲਿਸ ਪ੍ਰਸ਼ਾਸਨ ਦੀ ਭਰਤੀ ਨਹੀਂ ਹੋ ਰਹੀ। ਇੱਕ ਪੁਲਿਸ ਮੁਲਾਜ਼ਮ 24-24 ਘੰਟੇ ਦੀ ਡਿਊਟੀ ਵੀ ਕਿਤੇ ਦੇ ਰਿਹਾ ਵਾ। ਜਦੋਂ ਤੱਕ ਪ੍ਰੋਪਰ ਪੁਲਿਸ ਜਿਹੜੀ ਆ ਭਰਤੀ ਨਹੀਂ ਹੋਵੇਗੀ, ਜਗ੍ਹਾ ਜਗ੍ਹਾ ਦੀ ਪੁਲਿਸ ਦੀ ਜਿਹੜੀ ਡਿਊਟੀ ਆ ਉਹਨੂੰ ਡਿਵਾਈਡ ਨਹੀਂ ਕੀਤਾ ਜਾਵੇਗਾ, ਤੇ ਕਿੱਦਾਂ ਦੱਸੋ ਪ੍ਰੈਕਟੀਕਲੀ ਉਹ ਕੰਮ ਹੋ ਪਾਏਗਾ? ਪੁਲਿਸ ਕੋਲ ਵੀ ਤੇ ਦੋ ਹੱਥ ਵਾ। ਇਸ ਕਰਕੇ ਸਭ ਤੋਂ ਵੱਡਾ ਜ਼ਰੂਰੀ ਆ ਸਰਕਾਰ ਨੂੰ ਪੁਲਿਸ ਦੀ ਜਿੱਥੇ ਜ਼ਿੰਮੇਵਾਰੀ ਕਿਤੇ ਕੋਤਾਹੀ ਹੋ ਗਈ, ਉੱਤੇ ਕਾਰਵਾਈ ਹੋਵੇ, ਨਾਲ ਦੀ ਨਾਲ ਪੁਲਿਸ ਦੀ ਭਰਤੀ ਹੋਵੇ, ਤਾਂ ਕਿ ਲੋਕਾਂ ਦੇ ਵਿੱਚ ਸੇਫਟੀ ਨੂੰ ਲੈ ਕੇ ਪੁਲਿਸ ਆਪਣੇ ਜਿਹੜੇ ਪੁਖਤਾ ਪ੍ਰਬੰਧ ਦਿਖਾ ਸਕੇ।
ਘਟਨਾ ਹੋਈ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ। ਹਾਂਜੀ। ਠਹਿਰ ਯਾਰ, ਠਹਿਰ, ਠਹਿਰ, ਬਸ ਇੱਕ ਮਿੰਟ।
ਹਾਂਜੀ।
ਇੱਕ ਮਿੰਟ ਯਾਰ, ਭਾਜੀ, ਭਾਜੀ, ਇੱਕ ਮਿੰਟ। ਹਾਂ, ਹੁਣ ਠੀਕ ਹੈ।
ਹਾਂਜੀ, ਕੀ ਨਾਮ ਆ ਤੁਹਾਡਾ? ਕੀ ਤੁਹਾਡਾ ਤੁਸੀਂ ਸ਼ੋਰੂਮ ਤੇ ਕੀ ਤੁਹਾਡਾ?
ਮੈਂ ਭਾਜੀ, ਮੇਰਾ ਨਾਮ ਗਗਨਦੀਪ ਹੈ, ਮੈਂ ਸ਼ੋਰੂਮ ਦਾ ਸਟੋਰ ਮੈਨੇਜਰ ਹਾਂ। ਅੱਜ ਸਵੇਰੇ ਮਾਰਨਿੰਗ ਡੇਲੀ ਰੂਟੀਨ ਦੀ ਤਰ੍ਹਾਂ 9, 9:30 ਅਸੀਂ ਸ਼ੋਰੂਮ ਓਪਨ ਕੀਤਾ ਔਰ ਕੋਈ ਨੀਅਰ ਅਬਾਊਟ 10 ਵਜੇ ਦੇ ਕਰੀਬ, 9:45, 10 ਦੇ ਕਰੀਬ ਸੀਗੇ ਜੀ, ਦੋ ਅਣਜਾਣ ਵਿਅਕਤੀ ਸੀਗੇ ਜਿਨ੍ਹਾਂ ਨੇ ਰੁਮਾਲ ਬੰਨੇ ਹੋਏ ਸੀ ਫੇਸ ਤੇ ਔਰ ਬਾਹਰ ਸ਼ਾਪ ਦੇ ਬਾਹਰ ਆਏ ਔਰ ਆਪਣਾ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ ਤੇ ਲਗਭਗ 8-9 ਫਾਇਰਿੰਗ ਉਹਨਾਂ ਨੇ ਕੀਤੀ ਸ਼ੀਸ਼ਿਆਂ ਦੇ ਉੱਪਰ ਔਰ ਜਿਹਦੇ 'ਚ ਇੱਕ ਫਾਇਰਿੰਗ ਅੰਦਰ ਵੀ ਆਈ ਹੈ। ਤੇ ਨਾਲ ਹੀ ਇਨਫੋਰਮੇਸ਼ਨ ਅਸੀਂ ਸਾਰਿਆਂ ਨੇ ਪਿੱਛੇ ਵੀ ਥੋੜ੍ਹੇ ਭੱਜੇ ਆ ਮੁੰਡੇ, ਪਰ ਉਹ ਨਿਕਲ ਗਏ ਉਹ। ਤੇ ਬਾਕੀ ਸਭ ਠੀਕ ਹੈਗਾ, ਕੋਈ ਕਿਸੇ ਦਾ ਨੁਕਸਾਨ ਨਹੀਂ ਹੋਇਆ। ਸ਼ੀਸ਼ੇ ਵਗੈਰਾ ਸਾਰੇ ਬ੍ਰੇਕ ਹੋਏ ਆ, ਤੁਸੀਂ ਦੇਖ ਹੀ ਸਕਦੇ ਹੋ ਇੱਥੇ।
ਤੇ ਆਪਣੇ ਮੋਟਰਸਾਈਕਲ ਦੇ ਉੱਪਰ ਆਏ ਸੀ?
ਮੋਟਰਸਾਈਕਲ ਸਪਲੈਂਡਰ ਤੇ।
ਅੱਛਾ, ਸਪਲੈਂਡਰ ਤੇ ਆਏ ਸੀ।
ਹਾਂਜੀ, ਹਾਂਜੀ।
ਕੀ ਉਸ ਤੋਂ ਬਾਅਦ ਕਹਿੰਦੇ ਜੋ ਫਾਇਰ ਲਾਈਏ ਗਏ ਆ, ਕੋਈ ਪਰਚੀ ਵੀ ਕਹਿੰਦੇ ਸਿੱਟ ਕੇ ਗਏ ਆ?
ਉਹ ਸਰ ਪਰਚੀ ਵਗੈਰਾ ਸੁੱਟ ਕੇ ਗਏ ਆ, ਕਿਉਂਕਿ ਸਾਨੂੰ ਤੇ ਅਫਰਾ ਤਫਰੀ ਬਹੁਤ ਪੈ ਗਈ, ਅਸੀਂ ਇੱਧਰ ਉੱਧਰ ਭੱਜੇ ਤੇ ਹੁਣ ਦੇ ਮੌਕੇ ਤੇ ਜਿੱਦਾਂ ਹੀ ਪੁਲਿਸ ਆਈ ਹੈ ਤਾਂ ਉਹਨਾਂ ਨੇ ਬਰਾਮਦ ਕਰ ਲਈ ਉਹ।
ਫਿਰ ਤੁਹਾਨੂੰ ਲੱਗਦਾ ਕਿ ਪਹਿਲੇ ਕਿਤੇ ਇਹਨਾਂ ਨੇ ਰੇਕੀ ਰੂਕੀ ਕੀਤੀ ਹੋਵੇ ਆ ਕੇ?
ਨਹੀਂ ਸਰ, ਅੱਜ ਤੱਕ ਕੋਈ ਇੱਦਾਂ ਦੀ ਕਾਲ ਨਹੀਂ ਆਈ, ਕਦੀ ਇੱਦਾਂ ਦਾ ਕੁਝ ਹੋਇਆ ਨਹੀਂ ਤੇ ਪਰ ਪਤਾ ਨਹੀਂ ਲੱਗਾ ਕਿ
ਕਦੀ ਆਏ ਕੋਈ ਜਿਹੜੇ ਓਨਰ ਨੇ ਇੱਥੇ ਦੇ, ਉਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ?
ਨਾ, ਨਾ, ਨਾ ਸਰ, ਓਨਰ ਬਾਰੇ ਤੁਸੀਂ ਜਾਣਦੇ ਹੀ ਹੋ, ਨਿਹਾਇਤ ਹੀ ਸ਼ਰੀਫ ਔਰ ਹਮੇਸ਼ਾ ਸਭ ਦੀ ਹੈਲਪ ਕਰਨ ਵਾਲੇ ਇਨਸਾਨ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਮਿੱਕ ਦਾ ਔਰ ਸਾਰੀ ਫੈਮਿਲੀ ਦਾ। ਤੇ ਇੱਦਾਂ ਦਾ ਅੱਜ ਤੱਕ ਨਾ ਕਦੀ ਕਾਲ ਆਈ ਹੈ ਔਰ ਨਾ ਹੀ ਕਦੀ ਕਿਸੇ ਨੇ ਕੋਈ, ਮੈਨੂੰ ਵੀ 8 ਸਾਲ ਹੋ ਗਏ ਜੀ ਇੱਥੇ, ਕਦੀ ਕੋਈ ਕਾਲ।
ਸੀਸੀ ਕੈਮਰੇ ਵਿੱਚ ਵੀ ਕੋਈ ਨੰਬਰ ਆਇਆ ਮੋਟਰਸਾਈਕਲ ਦਾ?
ਹਾਂ ਸਰ, ਕਰ ਰਹੇ ਆ ਪੁਲਿਸ ਵਾਲੇ, ਹਰ ਚੌਂਕ 'ਚ, ਹਰ ਗਲੀ 'ਚ ਕੈਮਰੇ ਚੈੱਕ ਕਰ ਰਹੇ ਆ। ਸਪਲੈਂਡਰ ਵਗੈਰਾ ਤੇ ਸੀਗੇ ਉਹ, ਦੇਖੋ ਹੁਣ ਉਹ 'ਚ ਸਾਰਾ ਕੁਛ
ਤੁਸੀਂ ਕਾਫੀ ਸਮੇਂ ਤੋਂ ਇੱਥੇ ਕੰਮ ਕਰ ਰਹੇ ਹੋ ਤੇ ਤੁਸੀਂ ਇਸ ਫਾਇਰਿੰਗ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਇਹ ਤੇ ਕੁਛ ਕਹਿ ਨਹੀਂ ਸਕਦੇ ਕਿਸ ਤਰ੍ਹਾਂ ਦੀ ਫਾਇਰਿੰਗ ਹੈ, ਕਿਉਂਕਿ ਅਸੀਂ ਕਦੀ ਨਾ, ਅਸੀਂ ਆਪਣੇ ਸਟੋਰ ਤੋਂ ਬਾਹਰ ਹੀ ਨਹੀਂ ਜਾਈਦਾ ਕਦੀ, ਸਾਡੀ ਲਾਈਫ ਹੀ ਸਟੋਰ ਤੱਕ ਹੈ ਔਰ ਬਾਹਰ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਇਹਦੇ ਬਾਰੇ ਸਾਨੂੰ ਕਦੀ ਨੌਲੇਜ
ਜਿਹੜੀ ਪਰਚੀ ਸਿੱਟ ਕੇ ਗਏ ਆ, ਉਹ 'ਚ ਫਿਰੌਤੀ ਦੀ ਕਹਿੰਦੇ ਮੰਗ ਕੀਤੀ ਗਈ ਆ।
ਇਹ ਸਰ ਮੈਂ ਵੀ, ਕਿਉਂਕਿ ਜਦੋਂ ਇਹ ਚੀਜ਼ ਹੋਈ ਆ, ਟੋਟਲੀ ਬਲੈਂਕ ਅਸੀਂ ਸਾਰੇ ਜਣੇ, ਔਰ ਇਹ ਚੀਜ਼ ਪੁਲਿਸ ਵਾਲਿਆਂ ਦੇ ਉਹ ਕੋਲ ਹੈਗੀ ਆ, ਉਹ ਤੁਹਾਨੂੰ ਸਾਰਾ ਬਾਕੀ ਉਹ ਦੱਸ
ਪਰ ਜਿਹੜੇ ਇੱਥੇ ਦੇ ਐਸਪੀਡੀ ਉਹਨਾਂ ਨਾਲ ਗੱਲਬਾਤ ਸਾਡੀ ਹੋਈ ਹੈ, ਉਹਨਾਂ ਨੇ ਇਹ ਕਿਹਾ ਕਿ ਪਰਚੀ ਦੇ ਉੱਤੇ ਕਿਸੇ ਦਾ ਨਾਂ ਜਿਹੜਾ ਵਾ ਉਹ ਲਿਖਿਆ ਹੋਇਆ।
ਹਾਂਜੀ, ਉਹਨਾਂ ਨੂੰ ਉਹ ਕਿਉਂਕਿ ਸਾਨੂੰ ਉਹਨਾਂ ਨੇ ਹਜੇ ਤੱਕ ਦੱਸਿਆ ਨਹੀਂ, ਉਹਨਾਂ ਦੇ ਕੋਲ ਹੀ ਹੈ ਸਰ, ਕਿਉਂਕਿ ਅਸੀਂ ਤਾਂ ਉਹਦੇ ਲੱਗੇ ਹੋਏ ਆ ਕਿ ਇਹ ਚੀਜ਼ ਕਿੱਦਾਂ ਹੋਈ ਆ, ਕਿੱਥੋਂ ਆਏ, ਕਿੱਥੋਂ ਗਏ ਆ, ਤੇ ਇਹ ਆ ਸਾਰਿਆਂ ਨੇ ਆਪਣਾ ਆਪਣਾ ਦੇਖਿਆ।
ਜਿਸ ਤਰ੍ਹਾਂ ਦੇਖਦੇ ਹੋ ਭੀੜ ਭਾੜ ਵਾਲਾ ਇਲਾਕਾ ਵਾ ਇਹ, ਪੁਲਿਸ ਕਾਨੂੰਨ ਵਿਵਸਥਾ ਨੂੰ ਜਿੱਦਾਂ ਦੇਖਦੇ ਆ ਵੀ ਬੱਸ ਅੱਡਾ ਕੋਲ ਆ।
ਮੇਰੇ ਨਾਲ ਜ਼ਿਆਦਾ ਸਰ ਤੁਹਾਨੂੰ ਜ਼ਿਆਦਾ ਪਤਾ ਹੈ, ਤੁਸੀਂ ਮੀਡੀਆ ਹੋ, ਨਾਲ ਹੀ ਜੱਜ ਸਾਹਿਬ ਦੀ ਕੋਠੀ ਹੈ, ਨਾਲ ਹੀ ਡੀਸੀ ਆਫਿਸ ਹੈ, ਮੇਨ ਰੋਡ ਹੈ, ਮੇਨ ਰੋਡ ਹੈ ਔਰ ਸਭ ਤੋਂ ਜ਼ਿਆਦਾ ਕਰਾਊਡ ਮੇਰੇ ਹਿਸਾਬ ਨਾਲ ਇਸੇ ਰੋਡ ਤੇ ਹੁੰਦਾ ਹੈ। ਔਰ ਮੇਰੇ ਨਾਲ ਜ਼ਿਆਦਾ ਸਰ ਤੁਹਾਨੂੰ ਜ਼ਿਆਦਾ ਪਤਾ, ਤੁਸੀਂ ਇਸ ਚੀਜ਼ ਨੂੰ ਜ਼ਿਆਦਾ।
ਠੀਕ ਹੈ ਸਰ, ਤੁਹਾਡਾ ਇਹ ਕਹਿਣਾ ਕਾਨੂੰਨ ਵਿਵਸਥਾ ਨੂੰ ਲੈ ਕੇ ਆਪਾਂ ਇਹ ਸਵਾਲ ਉਠਾ ਸਕਦੇ ਆ।
ਸਰ, ਤੁਹਾਡੇ ਸਾਹਮਣੇ ਹੀ ਹੈ ਜੀ ਜੋ ਵੀ ਹੈ।
ਠੀਕ ਹੈ sir, thank you sir.
ਹਾਂ ਭਾਜੀ, ਕੀ ਘਟਨਾ ਹੋਈ ਹੈ ਸਾਰੀ ਕੁਝ?
10 ਵਜੇ ਦੇ ਕਰੀਬ ਇੱਥੇ ਵੀਵੋ ਵਾਲਿਆਂ ਦਾ ਸ਼ੋਰੂਮ ਹੈਗਾ ਜਿਹੜਾ ਮੋਬਾਈਲ ਫੋਨਸ ਹੈ, ਉਹਨਾਂ ਤੇ ਫਾਇਰਿੰਗ ਔਰ ਸੀਸੀਟੀਵੀ ਫੁਟੇਜ ਜਿਹੜੀ ਹੈ ਅਸੀਂ ਚੈੱਕ ਕੀਤੀ ਹੈ। ਦੋ ਲੜਕੇ ਆਏ ਆ ਮੋਟਰਸਾਈਕਲ ਤੇ, ਜਿਨ੍ਹਾਂ ਨੇ ਕੋਈ 10-15 ਦੇ ਕਰੀਬ ਜਿਹੜੇ ਰਾਉਂਡ ਹੈਗੇ ਆ ਫਾਇਰ ਕੀਤੇ ਹੈਗੇ। ਉਹਦੇ ਖਿਲਾਫ ਅਸੀਂ ਕੇਸ ਰਜਿਸਟਰ ਕਰ ਰਹੇ ਹਾਂ। ਕੇਸ ਰਜਿਸਟਰ ਕਰਕੇ ਜਿਹੜੀ ਅਗਲੀ ਤਫਤੀਸ਼ ਹੈ ਉਹ ਅਸੀਂ ਕਰ ਰਹੇ ਹਾਂ ਔਰ ਜਿਹੜੀ ਨੈਕਸਟ ਜਾਣਕਾਰੀ ਹੋਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਕੋਈ ਫਿਰੌਤੀ ਵੀ ਮੰਗੀ ਗਈ ਹੈ?
ਇਹ ਪਹਿਲਾਂ ਇਹਨਾਂ ਨੂੰ ਕੋਈ ਫੋਨ ਨਹੀਂ ਆਇਆ ਇਹਦੇ ਸੰਬੰਧ ਵਿੱਚ। ਹੁਣ ਜਦੋਂ ਪਤਾ ਕੀਤਾ ਅਸੀਂ ਇਹਨਾਂ ਤੋਂ, ਤਾਂ ਹੁਣ ਇੱਕ ਸਲਿੱਪ ਕਹਿੰਦੇ ਸੀ ਉਹ ਸਿੱਟ ਕੇ ਗਏ ਹੈਗੇ ਆ। ਉਹਦੀ ਵੀ ਅਸੀਂ ਪੜਤਾਲ ਕਰ ਰਹੇ ਹਾਂ ਵੀ ਸਲਿੱਪ ਕਿਵੇਂ ਆਈ ਹੈ, ਕਿੱਦਾਂ ਆਈ ਹੈ ਔਰ ਕਿਹਦੇ ਵੱਲੋਂ। ਉਹਦੀ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਕੋਈ 10 ਵਜੇ।
ਸਰ, ਕਿੰਨੇ ਫਾਇਰ ਹੋਏ?
ਅਮਾਉਂਟ ਕੋਈ ਦੱਸੀ ਸਰ ਕੀ ਅਮਾਉਂਟ ਫਿਰੌਤੀ ਦੀ?
ਫਿਰੌਤੀ ਜਿਹੜੀ ਉਹ ਪੈਸੇ ਕਰੋੜਾਂ ਦੇ ਵਿੱਚ ਮੰਗ ਰਹੇ ਹੈਗੇ ਆ ਤੇ ਇਹਦੀ ਜਿਹੜੀ ਸਲਿੱਪ ਭੇਜੀ ਹੈ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ।
Sir, ਕਿੰਨੇ ਫਾਇਰ ਹੋਏ ਸਰ?
Thank you so much. ਦੱਸਿਆ ਮੈਂ ਤੁਹਾਨੂੰ 14 ਤੋਂ। Thank you.